ਬਈ ਜਦੋਂ ਬੰਦੇ ਦਾ ਜਨਮ ਹੁੰਦਾ ਹੈ, ਬੰਦੇ ਦਾ ਜਦੋਂ ਜਨਮ ਹੁੰਦਾ ਹੈ, ਇਹ ਬੂੰਦ ਤੋਂ ਤਿਆਰ ਹੁੰਦਾ ਹੈ। ਮਾਤਾ ਦੇ ਗਰਭ 'ਚ ਬੂੰਦ ਤੋਂ ਤਿਆਰ ਹੁੰਦਾ ਹੈ। ਅਕਾਲ ਪੁਰਖ ਨਾਲ ਉਹਦਾ ਲਿਵ ਲੱਗੀ ਹੁੰਦੀ ਹੈ, ਅਕਾਲ ਪੁਰਖ ਨਾਲ ਉਹਦਾ ਕਨੈਕਸ਼ਨ ਹੁੰਦਾ ਹੈ। ਮਾਲਕ ਅਕਾਲ ਪੁਰਖ ਹੀ ਉਹਨੂੰ ਪੈਦਾ ਕਰਦਾ ਹੈ। ਦੇਖੋ, ਮਾਤਾ ਦੇ ਗਰਭ 'ਚ ਉਹ 9 ਮਹੀਨੇ ਪੁੱਠਾ ਲਟਕਦਾ ਹੈ, ਬੜੇ ਵਾਅਦੇ ਕਰਦਾ ਹੈ, ਹੇ ਅਕਾਲ ਪੁਰਖ, ਮੈਂ ਤੇਰਾ ਸਿਮਰਨ ਕਰੂੰਗਾ, ਮੈਂ ਤੇਰੇ ਨਾਂ ਦਾ ਜਾਪ ਕਰੂੰਗਾ, ਮੈਂ ਦਾਨ ਵੀ ਕਰੂੰਗਾ, ਮੈਂ ਤੇਰਾ ਬਣ ਕੇ ਚੱਲੂੰਗਾ। ਹੁਣ ਮੈਨੂੰ ਮਾਤ ਲੋਕ ਦੇ ਵਿੱਚ ਭੇਜ ਦੇ, ਇਹ ਘੋਰ ਚੋਂ, ਇਹ ਨਰਕ ਘੋਰ ਚੋਂ ਮੈਨੂੰ ਕੱਢ ਦੇ। ਅਕਾਲ ਪੁਰਖ ਫਿਰ ਕਹਿੰਦਾ ਹੈ, ਮੇਰਾ ਬਣ ਕੇ ਚੱਲੀਂ, ਮੇਰੀ ਗੱਲ ਤੇ ਅਸਰ ਕਰੀਂ, ਤੈਨੂੰ ਮੈਂ ਮਾਤ ਲੋਕ ਦੇ ਵਿੱਚ ਭੇਜਦਾ। ਜਦੋਂ ਤੂੰ ਸਾਰੀ ਜ਼ਿੰਦਗੀ ਕੱਟ ਕੇ ਮੇਰੇ ਕੋਲੇ ਆਵੇਂਗਾ, ਉਦੋਂ ਕੋਈ ਪੰਡ ਬੰਨ੍ਹ ਕੇ ਲਿਆਈਂ, ਗਾਹਾਂ ਵਾਸਤੇ ਨੂੰ ਕਰਮ ਕਰਕੇ ਆਈਂ, ਚੰਗੇ ਕਰਮ ਕਰਕੇ ਗਾਹਾਂ ਵਾਸਤੇ ਨੂੰ ਬੀਜ ਕੇ ਆਈਂ, ਮੇਰੇ ਕੋਲੇ ਲੈ ਕੇ ਆਈਂ। ਉਹ ਬੜੇ ਬਚਨ ਕਰਦਾ ਹੈ ਵੀ ਹਾਂ ਜੀ, ਮੈਂ ਤੈਨੂੰ ਧਿਆਊਂਗਾ, ਮੈਂ ਤੈਨੂੰ ਯਾਦ ਕਰੂੰਗਾ, ਮੈਂ ਬੁਰਾ ਨਹੀਂ ਕਰਦਾ, ਮੈਂ ਤੇਰਾ ਬਣ ਕੇ ਚੱਲੂੰਗਾ, ਮੈਂ ਤੇਰੇ ਕਹਿਣੇ ਤੇ ਚੱਲੂੰਗਾ। ਉਹ ਬੜੇ ਵਾਅਦੇ ਕਰਦਾ ਫਿਰ। ਉਹ ਜਦੋਂ ਉਹਦੇ ਨਾਲ ਪੂਰੇ ਵਾਅਦੇ ਕਰਦਾ ਹੈ, ਉਹ ਫਿਰ ਜਦੋਂ ਟਾਈਮ ਆ ਜਾਂਦਾ ਹੈ, ਅਕਾਲ ਪੁਰਖ ਫਿਰ ਉਹਨੂੰ ਫਿਰ ਜਦੋਂ ਜਨਮ ਦਿੰਦਾ ਹੈ, ਉਹਨੂੰ ਫਿਰ ਜਦੋਂ ਮਾਤ ਲੋਕ ਦੀ ਹਵਾ ਲੱਗਦੀ ਹੈ, ਉਹ ਜਦੋਂ ਫਿਰ ਉਹ ਜਨਮ ਲੈਂਦਾ ਹੈ, ਫਿਰ ਉਹ ਟਿਆਂਕਦਾ ਹੈ ਜਨਮ ਲੈਣ ਸਾਰ। ਉਹ ਟਿਆਂ ਟਿਆਂ ਕਰਦਾ ਹੈ। ਉਹ ਕਿਉਂ ਕਰਦਾ ਹੈ? ਉਹ ਇਸ ਲਈ ਟਿਆਂ ਟਿਆਂ ਕਰਦਾ ਹੈ, ਉੱਧਰੋਂ ਫਿਰ ਮਾਲਕ ਬੰਨਿਓਂ ਲਿਵ ਟੁੱਟਦੀ ਹੈ। ਉਹ ਕਹਿੰਦਾ ਵੀ ਇਦੂੰ ਬਾਅਦ ਮੈਂ ਜਨਮ ਲੈ ਕੇ ਬਈ ਮੈਂ ਤੇਰੇ ਵਾਅਦਿਆਂ ਤੇ ਪੂਰਾ ਖਾਨੀ ਰਹੂੰ, ਖਾਨੀ ਨਾ ਰਹੂੰ, ਮੈਂ ਤੇਰੇ ਨਾਲ ਵਾਅਦੇ ਤਾਂ ਬਹੁਤ ਕਰੇ ਨੇ। ਉਹ ਇਸ ਲਈ ਫਿਰ ਉਹ ਟਿਆਂਕਦਾ ਹੈ, ਉਹ ਰੋਂਦਾ ਹੈ ਫਿਰ ਇਸ ਗੱਲ ਤੇ ਵੀ ਮੈਂ ਤੇਰੇ ਵਾਅਦੇ ਪੂਰੇ ਖਾਨੀ ਕਰੂੰ, ਖਾਨੀ ਨਾ ਕਰੂੰਗਾ। ਫਿਰ ਉਹ ਡਾਰ ਹੁੰਦਾ ਹੁੰਦਾ ਉਹ ਵਾਅਦੇ ਸਾਰੇ ਭੁੱਲ ਜਾਂਦਾ ਹੈ। ਉਹ ਜਦੋਂ ਸਾਰੇ ਵਾਅਦੇ ਭੁੱਲ ਜਾਂਦਾ ਹੈ ਤਾਂ ਉਹ ਆਪਦੇ ਪ੍ਰੇਮ, ਸਾਰੇ ਪਰਿਵਾਰ 'ਚ ਮੋਹ ਪੈ ਜਾਂਦਾ ਹੈ, ਪ੍ਰੇਮ ਪੈ ਜਾਂਦਾ ਹੈ, ਉਹ ਸਾਰੀਆਂ ਗੱਲਾਂ ਭੁੱਲ ਜਾਂਦਾ ਹੈ।
ਕਲਯੁਗ ਚ ਆ ਜਾਂਦਾ।
ਉਹ ਫਿਰ ਉਦੋਂ ਮਗਰੋਂ ਡਾਰ ਹੋ ਜਾਂਦਾ, ਚੋਬਰ ਹੋ ਜਾਂਦਾ ਹੈ। ਉਹ ਫਿਰ ਅਕਾਲ ਪੁਰਖ ਤੋਂ ਜ਼ਿਆਦਾ ਹੀ ਦੂਰ ਹੋ ਜਾਂਦਾ ਹੈ। ਉਹ ਫਿਰ ਵਿਸ਼ੇ ਵਿਕਾਰਾਂ 'ਚ, ਆਪਦੇ ਹੰਕਾਰ 'ਚ, ਆਪਦੀ ਜਵਾਨੀ ਦੇ ਪਹਿਰੇ 'ਚ ਉਹ ਬੜਾ ਕੁਛ ਕਰਦਾ ਫਿਰਦਾ ਹੈ। ਉਹ ਜਿਹੜੇ ਵਾਅਦੇ ਕਰਕੇ ਆਇਆ ਹੁੰਦਾ ਹੈ, ਉਹ ਸਾਰੇ ਭੁੱਲ ਜਾਂਦਾ ਹੈ। ਫਿਰ ਜਦੋਂ ਸਿਆਣੀ ਉਮਰ ਹੋ ਜਾਂਦੀ ਹੈ, ਉਹ ਰੱਬ ਨੂੰ ਨਹੀਂ ਯਾਦ ਕਰਦਾ, ਫਿਰ ਅਕਾਲ ਪੁਰਖ ਉਹਨੂੰ ਸੰਮਣ ਭੇਜਦਾ ਹੈ। ਉਹ ਸੰਮਣ ਕੀ ਭੇਜਦਾ ਹੈ? ਉਹਦੇ ਫਿਰ ਵਾਲ ਚਿੱਟੇ ਹੋ ਜਾਂਦੇ ਨੇ।
ਬਈ ਹਜੇ ਵੀ ਟਾਈਮ ਹੈ, ਹਜੇ ਵੀ ਸੰਭਲ ਜਾ ਤੂੰ, ਮੇਰੇ ਨਾਲ ਵਾਅਦੇ ਕਰੇ ਤੇ ਕੁਛ ਪੂਰੇ ਕਰ। ਉਹ ਗਾਹਾਂ ਵਾਸਤੇ ਨੂੰ ਪੰਡ ਬੰਨ੍ਹ ਲੈ ਕੁਛ ਸੁਰਗ ਨੂੰ ਜਾਣ ਦੀ। ਪਰ ਉਹ ਵਾਲ ਚਿੱਟੇ ਕਰਨ ਦੀ ਨਿਸ਼ਾਨੀ ਉਹ ਸੰਮਣ ਹੈ। ਪਰ ਉਹ ਕੀ ਕਰਦਾ ਬੰਦਾ? ਉਹ ਸੰਮਣ ਨਹੀਂ ਫੜਦਾ, ਉਹ ਸੰਮਣ ਨਹੀਂ ਫੜਦਾ, ਉਹ ਚੱਕ ਕੇ ਕਲਫ ਕਰ ਲੈਂਦਾ, ਉਹ ਕਾਲੇ ਕਰ ਲੈਂਦਾ ਵੀ ਤੈਂ ਚਿੱਟੇ ਕਰਤੇ, ਉਹ ਮੈਂ ਤਾਂ ਕਾਲੇ ਕਰ ਲਏ। ਉਹ ਸੰਮਣ ਨਹੀਂ ਫੜਦਾ। ਉਹ ਕੁਛ ਟਾਈਮ ਲੰਘੇ ਤੋਂ ਬਾਅਦ ਅਕਾਲ ਪੁਰਖ ਫੇਰ ਸੰਮਣ ਭੇਜਦਾ, ਫੇਰ ਇਤਲਾਹ ਦਿੰਦਾ, ਉਹ ਸੰਭਲ ਜਾ ਤੂੰ, ਉਹ ਕੁਛ ਮੇਰੇ ਨੇੜੇ ਆ ਜਾ। ਉਹ ਮੂੰਹ ਜਮਾ ਖਾਲੀ ਹੋ ਜਾਂਦਾ, ਦੰਦ ਜਾੜਾਂ ਸਭ ਝੜ ਜਾਂਦੀਆਂ ਨੇ, ਉਹ ਖਾਣ ਪੀਣ ਦੀ ਰੁਕਾਵਟ ਹੋ ਜਾਂਦੀ ਹੈ ਵੀ ਹੁਣ ਤਾਂ ਤੂੰ ਮੈਨੂੰ ਯਾਦ ਕਰ ਲੈ। ਪਰ ਨਹੀਂ, ਉਹ ਸੰਮਣ ਫੇਰ ਵੀ ਨਹੀਂ ਫੜਦਾ, ਉਹ ਸੰਮਣ ਨਹੀਂ ਫੜਦਾ, ਉਹ ਸਾਰੀ ਦੰਦਰੀੜ ਦੰਦ ਉਹ ਨਵੇਂ ਲਵਾ ਲੈਂਦਾ। ਲੈ ਵੀ ਮੈਂ ਤਾਂ ਕਹਿੰਦਾ ਦੰਦ ਲਵਾ ਲਏ। ਤੀਸਰੀ ਵੇਰ ਫੇਰ ਕੁਛ ਟਾਈਮ ਲੰਘੇ ਤੋਂ ਬੁਢੇਪੇ 'ਚ ਹੋ ਜਾਂਦਾ ਜ਼ਿਆਦੇ, ਫੇਰ ਉਹਨੂੰ ਤੀਸਰਾ ਸੰਮਣ ਭੇਜਦਾ। ਕੰਨ ਜਵਾਬ ਦੇ ਜਾਂਦੇ ਨੇ, ਅੱਖਾਂ ਵੀ ਜਵਾਬ ਦੇ ਜਾਂਦੀਆਂ ਨੇ, ਨਿਗਾਹ ਬੰਦ ਹੋ ਜਾਂਦੀ ਹੈ, ਥੋੜ੍ਹੀ ਹੋ ਜਾਂਦੀ ਹੈ। ਪਰ ਸੰਮਣ ਨਹੀਂ ਫੜਦਾ ਬੰਦਾ। ਉਹ ਫਿਰ ਕੀ ਕਰਦਾ? ਉਹ ਲਿੰਜ ਪਵਾ ਲੈਂਦਾ, ਕੰਨਾਂ 'ਚ ਮਸ਼ੀਨਾਂ ਲਾ ਲੈਂਦਾ, ਆਪਦੀਆਂ ਮਰਜ਼ੀਆਂ ਦੇ ਨਾਲ ਇਹ ਕੰਮ ਕਰਦਾ। ਪਰ ਅਕਾਲ ਪੁਰਖ ਨੂੰ ਉਹ ਫੇਰ ਵੀ ਨਹੀਂ ਯਾਦ ਕਰਦਾ। ਆਪਦੇ ਪਰਿਵਾਰ ਦੇ ਵਿੱਚ ਮੋਹ ਪਾਈ ਜਾਂਦਾ। ਫਿਰ ਮੰਜੇ ਤੇ ਬੈਠਾ, ਫਿਰ ਨੂੰਹ ਨੂੰ ਕਹੂਗਾ, ਉਹ ਭਾਈ ਤੇਰੀ ਬੀਬੀ ਕਿੱਥੇ ਐ? ਭਾਈ ਤੇਰੀ ਮਾਂ ਕਿੱਥੇ ਆ, ਦੀਂਹਦੀ ਨਹੀਂ? ਉਹ ਬਾਪੂ ਜੀ ਇੱਧਰ ਗਈ ਆ ਕਿਤੇ। ਉਹ ਹਾਕ ਮਾਰਦੀ ਐ, ਫਿਰ ਉਹ ਆਉਂਦੀ ਐ ਬੁੜੀ, ਹਾਂ ਕੀ ਕਹਿਣਾ? ਨਾ ਮੈਂ ਤਾਂ ਊਂ ਹੀ ਦੇਖਦਾ ਤੀ, ਤੂੰ ਦੀਂਹਦੀ ਨਹੀਂ ਤੀ। ਆ ਪਾਣੀ ਪੀਣਾ ਤੌੜੇ 'ਚ ਪਿਆ, ਇੱਥੋਂ ਪੀ ਲੈ, ਐਵੇਂ ਸਾਰਾ ਦਿਨ ਹਾਕਾਂ ਮਾਰੀ ਜਾਂਦਾ। ਉਹ ਝਾੜ ਪਾਉਂਦੀ ਐ, ਪਰ ਫੇਰ ਵੀ ਨਹੀਂ ਸਮਝਦਾ। ਫਿਰ ਅਕਾਲ ਪੁਰਖ ਦੇਖਦਾ ਵੀ ਇਹ ਤਾਂ ਕਿਸੇ ਦਾ ਬਣ ਕੇ ਚੱਲਦਾ ਹੀ ਨਹੀਂ ਹੈ, ਉਹਦੇ ਪੱਲੇ ਨਹੀਂ ਕੁਛ ਹੁੰਦਾ, ਵੀ ਇਹ ਕਿਸੇ ਦੀ ਗੱਲ ਮੰਨ ਨਹੀਂ ਰਿਹਾ। ਫਿਰ ਜਦੋਂ ਉਹਦਾ ਟਾਈਮ ਆ ਜਾਂਦਾ, ਉਹ ਫਿਰ ਜਮਦੂਤ ਆਉਂਦੇ ਨੇ, ਉਹ ਧਰਮਰਾਜ ਭੇਜਦਾ ਵੀ ਉਹ ਮੰਨਦਾ ਰਿਹਾ ਨਹੀਂ, ਜਾਓ ਉਹਦਾ ਗਲ ਫੜ ਕੇ ਲੈ ਕੇ ਆਓ। ਉਹ ਆਉਂਦੇ ਨੇ ਫਿਰ ਹੱਥ ਕੜੀਆਂ ਲੈ ਕੇ ਆ ਕੇ ਫਿਰ ਉਹਦਾ ਗਲ ਫੜ ਲੈਂਦੇ ਨੇ। ਗਲ ਜਦੋਂ ਫੜਦੇ ਨੇ, ਉੱਥੇ ਨਾ ਘਰ ਵਾਲੀ ਮਦਦ ਕਰਦੀ ਹੈ, ਨਾ ਪੁੱਤ ਕਰਦੇ ਨੇ, ਨਾ ਘਰ ਦੀ ਜਾਇਦਾਦ ਕਰਦੀ ਹੈ, ਉੱਥੇ ਕੋਈ ਮਦਦ ਨਹੀਂ ਕਰਦੀ। ਕਿਉਂ? ਉਹਦੇ ਕੁਛ ਪੱਲੇ ਨਹੀਂ ਕਰਿਆ ਵਿਆ ਹੁੰਦਾ। ਉਹ ਫਿਰ ਹੱਥ ਕੜੀਆਂ ਲਾ ਕੇ ਉਸ ਟਾਈਮ ਦੇ ਉੱਤੇ ਫਿਰ ਜਦੋਂ ਲਿਜਾਂਦੇ ਨੇ, ਉਹਦਾ ਬਾਥਰੂਮ ਵੀ ਜ਼ਬਰਦਸਤੀ ਨਿਕਲਦਾ ਹੈ, ਲੈਟਰਿੰਗ ਵੀ ਨਿਕਲ ਜਾਂਦੀ ਹੈ, ਇੰਨੀ ਤਕਲੀਫ ਹੁੰਦੀ ਹੈ ਉਹਨੂੰ। ਫਿਰ ਦੇ ਕੇ ਮੁਸ਼ਕਾਂ ਉਹਨੂੰ ਫਿਰ ਘੜੀਸ ਕੇ ਜਮ ਧਰਮਰਾਜ ਕੋਲੇ ਲੈ ਕੇ ਜਾਂਦੇ ਨੇ। ਉਹ ਫਿਰ ਰਾਹ 'ਚ ਕਹਿੰਦੇ ਨੇ, ਧਰਮਰਾਜ ਦੇ ਚੱਲਿਆ, ਹੁਣ ਤੂੰ ਕਿਆ ਮੁੱਖ ਲੈ ਕੇ ਜਾਏਂਗਾ? ਉੱਥੇ ਫਿਰ ਇਹੀ ਗੱਲ ਕਹੀ ਐ, ਕਹਿੰਦਾ ਗੱਡੀ ਅਸਲ ਸਪੈਸ਼ਲ ਆਉਣੀ, ਓਏ ਹੋ ਜਾ ਤਿਆਰ ਬੰਦਿਆ, ਹੁਣ ਤੂੰ ਟਿਕਟ ਖਰੀਦਣ ਵਾਲਾ, ਓਏ ਹੋ ਜਾ ਤਿਆਰ ਬੰਦਿਆ। ਉਹ ਗੱਡੀ ਉੱਥੇ ਜਾ ਖਲੋਈ, ਉਹ ਜਿੱਥੇ ਭੈਣ ਭਾਈ ਨਾ ਕੋਈ, ਹੋ ਜਾ ਸਮਝਦਾਰ ਬੰਦਿਆ। ਤੇਰੇ ਪੈਸਾ ਕੋਈ ਨਹੀਂ ਪੱਲੇ, ਤੈਂ ਕੰਮ ਕਰੇ ਕਵੱਲੇ, ਹੁਣ ਤੇਰੇ ਹੈ ਨਹੀਂ ਕੋਈ ਦਾਨ ਪੁੰਨ ਪੱਲੇ, ਜੈਸਾ ਕੈਸਾ ਮੂੰਹ ਦਿਖਾਏਗਾ। ਸਿੱਧਾ ਹੋ ਕੇ ਧਰਮਰਾਜ ਨੂੰ ਚੱਲ ਪੈ, ਉੱਥੇ ਜਾ ਕੇ ਦੇਖਾਂਗੇ ਕੀ ਜਵਾਬ ਸੁਣਾਏਗਾ। ਜਾ ਕੇ ਫਿਰ ਨੀਵੀਂ ਪਾ ਕੇ ਖੜ੍ਹ ਜਾਂਦਾ, ਆ ਗਿਆ, ਲਿਆ ਕੀ ਲੈ ਕੇ ਆਇਆ, ਤੇਰੇ ਨਾਲ ਵਾਅਦੇ ਕਰੇ ਤੇ ਮੈਂ ਕੁਛ ਲੈ ਕੇ ਆਇਆ। ਉਹ ਪਰ ਨਹੀਂ, ਉਹ ਨੀਵੀਂ ਪਾ ਕੇ ਖੜ੍ਹ ਜਾਂਦਾ। ਉਹ ਕੋਈ ਚੰਗਾ ਕਰਮ ਕਰਿਆ, ਕੋਈ ਦਾਨ ਕਰਿਆ, ਕੋਈ ਸੇਵਾ ਕਰੀ ਹੈ, ਉਹ ਸਿਮਰਨ ਕਰਿਆ? ਉਹ ਜਿਨ੍ਹਾਂ ਦੇ ਵਿੱਚ ਤੂੰ ਫਸਿਆ ਬੈਠਾ ਸੀ, ਉਹ ਤੇਰੇ ਨਾਲ ਹੈਗੇ ਨੇ? ਕੋਈ ਧੀ ਮਦਦ ਕਰਦੀ ਹੈ, ਪੁੱਤ ਮਦਦ ਕਰਦਾ ਹੈ, ਜਾਇਦਾਦ ਮਦਦ ਕਰਦੀ ਹੈ? ਉਹ ਜਿਨ੍ਹਾਂ ਦੇ ਵਿੱਚ ਤੂੰ ਮਿੱਤਰ ਯਾਰਾਂ 'ਚ ਰਹਿੰਦਾ ਸੀ, ਉਹ ਆਏ ਨੇ ਕੋਈ? ਉਹ ਕਹਿੰਦਾ ਕੱਲੇ ਨੇ ਆਉਣਾ, ਕੱਲੇ ਨੇ ਜਾਣਾ। ਉੱਥੇ ਫੇਰ ਇਹ ਗੱਲ ਕਹੀ ਹੈ, ਉਹ ਤੇਰਾ ਅਸਲੀ ਹੋਰ ਟਿਕਾਣਾ, ਉਹ ਤੇਰਾ ਅਸਲੀ ਹੋਰ ਟਿਕਾਣਾ, ਜੱਗ ਮਾਨ ਸਰੋਵਰ ਨੂੰ ਵੇ ਹੰਸਾ ਓਟਕ ਨੂੰ ਛੱਡ ਜਾਣਾ, ਹੰਸਾ ਓਟਕ ਨੂੰ ਛੱਡ ਜਾਣਾ, ਉਹ ਤੇਰਾ ਅਸਲੀ ਹੋਰ ਟਿਕਾਣਾ, ਕਿਉਂ ਭੁੱਲਿਆ ਬੈਠਾ ਓਏ। ਉਹ ਫਿਰ ਉਹ ਗੱਲ ਕਹਿੰਦਾ ਹੈ, ਕਹਿੰਦਾ ਤੇਰਾ ਅਸਲੀ ਜਿਹੜਾ ਇਹ ਟਿਕਾਣਾ ਸੀ ਨਾ, ਤੇਰੇ ਯਾਦ ਨਹੀਂ ਸੀ, ਹੁਣ ਕਿਉਂ ਬਿਲਕਦਾ? ਉਹ ਪਿੱਛੇ ਤੂੰ ਉਹ ਨਰਕ ਭੁਗਤਦਾ ਆਇਆ, ਹੁਣ ਅੱਗੇ ਵਾਸਤੇ ਨੂੰ ਤਾਂ ਕੁਛ ਬੀਜਿਆ ਨਹੀਂ, ਤੈਨੂੰ ਗਾਹਾਂ ਵੀ ਨਰਕ ਹੀ ਨੇ ਹੁਣ। ਕਿਉਂ ਵੀ ਜਦੋਂ ਆਪਾਂ ਕਰਮ ਨਹੀਂ ਕਰਦੇ, ਕੋਈ ਛੋਟਾ ਕਰਮ ਕਰਦੇ ਹਾਂ, ਉਹ ਫਿਰ ਉਹੋ ਜਿਹੇ ਥਾਵੇਂ, ਛੋਟੇ ਥਾਵੇਂ ਆਪਾਂ ਨੂੰ ਜਨਮ ਦੇ ਦਿੰਦਾ। ਕਿਉਂ ਪਹਿਲਾਂ ਛੋਟਾ ਕਰਿਆ ਵਿਆ, ਆਪਾਂ ਸਾਰਾ ਦਿਨ ਹੀ ਉਹ ਨਰਕ 'ਚ ਤੁਰੇ ਫਿਰਦੇ ਹਾਂ, ਰੱਬ ਦੇ ਯਾਦ ਨਹੀਂ ਕਰਦੇ। ਜੇ ਆਪਾਂ ਕਹਿੰਦੇ ਹਾਂ ਬਈ ਮੇਰੇ ਕੋਲੇ ਪੈਸੇ ਹੋਣ, ਮਾਇਆ ਹੋਵੇ, ਮੈਂ ਤਾਂ ਦਾਨੀ ਫੇਰ ਬਣੂੰ। ਉਹ ਭਰਾਵੋ, ਦਾਨ ਪੈਸਿਆਂ ਦਾ ਨਹੀਂ ਹੁੰਦਾ। ਜੇ ਆਪਾਂ ਕਹੀਏ ਵੀ ਪੈਸੇ ਹੋਣ, ਬੰਦਾ ਕਹੂਗਾ ਮੇਰੇ ਕੋਲ ਪੈਸੇ ਹੀ ਨਹੀਂ ਤੀ, ਅਕਾਲ ਪੁਰਖ ਨੂੰ ਕਹਿੰਦਾ ਮੈਨੂੰ ਤਾਂ ਕੋਈ ਦਿੱਤਾ ਹੀ ਨਹੀਂ, ਮੈਂ ਦਾਨ ਕਾਹਦੇ ਨਾਲ ਕਰਾਂ? ਨਹੀਂ, ਦਾਨ ਤੇ ਕੋਈ ਪੈਸਾ ਨਹੀਂ ਲੱਗਦਾ। ਉਹ ਪੁੱਛੋ ਕਿਵੇਂ ਨਹੀਂ ਲੱਗਦਾ? ਪਹਿਲੀ ਗੱਲ ਤਾਂ ਦੇਖੋ, ਗੱਲ ਇਹ ਹੈ ਬਈ ਜਿੱਥੇ ਕੋਈ ਲਵੇ ਲਾਉਣੇ ਆਪਦੇ ਆਂਢ ਗੁਆਂਢ ਪਿੰਡ ਦੇ ਵਿੱਚ ਕੋਈ ਰਿਸ਼ਤਾ ਨਹੀਂ ਹੋ ਰਿਹਾ, ਉਹ ਜਦੋਂ ਤੇਰੇ ਹੱਥ 'ਚ ਕੋਈ ਹੈ, ਤੂੰ ਬਿਨ ਪੈਸਾ, ਬਿਨ ਉਹਨਾਂ ਤੋਂ ਰੁਪਈਏ ਲਏ ਤੋਂ ਤੂੰ ਉਹਨਾਂ ਦੇ ਸਾਕ ਕਰਾ, ਉਹ ਬਹੁਤ ਵੱਡਾ ਦਾਨ ਹੈ, ਉਹਤੇ ਕੋਈ ਪੈਸਾ ਨਹੀਂ ਲੱਗਦਾ। ਉਦੋਂ ਬਾਅਦ ਮੂੰਗਫਲੀ ਖਾਨਾ, ਗੰਨਾ ਚੂਪਦਾ, ਛੱਲੀ ਚੱਬਦਾ, ਦਾਣੇ ਖਾਂਦਾ ਜਾਂਦਾ, ਛੋਟੇ ਬੱਚੇ ਦੀ ਦ੍ਰਿਸ਼ਟੀ ਪੈ ਗਈ ਤੇਰੇ ਤੇ, ਨਿਗਾਹ ਪੈ ਗਈ। ਉਹ ਛੋਟੇ ਬੱਚੇ ਦੇ ਅੰਦਰ ਅਕਾਲ ਪੁਰਖ ਦਾ ਵੱਸ ਹੈ, ਉਹ ਤੇਰੇ ਬੰਨੀ ਝਾਕ ਪਿਆ, ਉਹਨੂੰ ਜਰਕ ਦੇਣੇ ਜਿਹੜੀ ਤੇਰੇ ਕੋਲੇ ਚੀਜ਼ ਹੈ ਉਹਦੇ ਹੱਥ ਤੇ ਧਰ ਦੇ। ਉਹ ਬਹੁਤ ਵੱਡਾ ਸਮੇਧ ਜੱਗ ਹੈ, ਉਹ ਦਾਨ ਹੈ ਬਹੁਤ ਵੱਡਾ। ਕਿਉਂ? ਉਹ ਜਿਹੜਾ ਬੱਚਾ ਹੈ, ਉਹ ਚਾਹੇ ਬਾਦਸ਼ਾਹ ਦਾ ਲੜਕਾ ਹੋਵੇ, ਵੱਡੇ ਘਰ ਦਾ ਹੋਵੇ, ਉਹਨੂੰ ਤੂੰ ਪੈਸੇ ਦੇ ਦੇ, ਸੋਨੇ ਦਾ ਹਾਰ ਪਾ ਦੇ, ਉਹ ਖੁਸ਼ ਨਹੀਂ ਹੋਊ। ਉਹ ਜਦੋਂ ਤੈਂ ਜਿਹੜੀ ਚੀਜ਼ ਖਾਨਾ ਉਹਦੇ ਹੱਥ ਤੇ ਧਰਤੀ, ਉਹ ਬੜਾ ਖੁਸ਼ ਹੋਊਗਾ। ਅਕਾਲ ਪੁਰਖ ਦਾ ਵੱਸ ਹੈ ਉਹਦੇ ਅੰਦਰ। ਫਿਰ ਅਕਾਲ ਪੁਰਖ ਜਦੋਂ ਖੁਸ਼ ਹੋ ਗਿਆ, ਉਹਦੀਆਂ ਜੈ ਜੈਕਾਰਾਂ ਨੇ। ਤੀਸਰੀ ਗੱਲ, ਕਿਸੇ ਆਂਢ ਗੁਆਂਢ 'ਚ, ਕਿਸੇ ਪਿੰਡ ਦੇ ਵਿੱਚ, ਦੂਸਰੇ ਪਾਸੇ ਕਿਤੇ ਵੀ ਕਿਸੇ ਕੋਈ ਲੜਕੀ ਦਾ ਗਰੀਬ ਆਦਮੀ ਵਿਆਹ ਕਰਦਾ, ਉਹ ਅਕਾਲ ਪੁਰਖ ਭੇਜਦਾ ਉਹਨੂੰ ਵੀ ਤੂੰ ਉਹਦੇ ਕੋਲੇ ਜਾ। ਉਹ ਤੇਰੇ ਕੋਲੇ ਆਇਆ, ਚਾਹੇ ਉਹਨੇ 2 ਮਣ ਕਣਕ ਲੈਣੀ ਹੈ, ਚਾਹੇ ਉਹਨੇ ਬਾਲਣ ਲੈਣਾ, ਉਹ ਗਰੀਬ ਆਦਮੀ ਨੇ ਤੇਥੋਂ ਕੀ ਮੰਗਣਾ? ਉਹ ਜਾਂ 200-400 ਰੁਪਈਆ ਮੰਗੂਗਾ। ਉਹ ਜਦੋਂ ਤੇਰੇ ਕੋਲੇ ਮੰਗ ਕਰਨ ਆਇਆ, ਓਏ ਉਹਨੂੰ ਤੂੰ ਮੋੜੀ ਨਾ। ਜੇ ਤੇਰੇ ਕੋਲੇ ਥੋੜੇ ਨੇ ਤਾਂ ਥੋੜੇ ਦੇ ਦੇ, ਜੇ ਤੇਰੇ ਕੋਲੇ ਘੱਟ ਹੈ ਉਹਨੂੰ ਘੱਟ ਦੇ ਦੇ, ਪਰ ਇਹ ਨਾ ਸੋਚੀਂ ਵੀ ਇਹਨੇ ਮੇਰੀ ਮੋੜ ਕੇ ਤਾਂ ਦੇਣੀ ਨਹੀਂ। ਉਹ ਬੇਸ਼ੱਕ ਨਾ ਦੇਵੇ, ਉਹ ਤੇਰੇ ਕੋਲੇ ਅਕਾਲ ਪੁਰਖ ਭੇਜਦਾ ਤੇ ਇੱਥੋਂ ਜਦੋਂ ਕੋਈ ਚੰਗਾ ਕਰਮ ਕਰਾਉਣਾ ਹੋਵੇ, ਸਮੇਧ ਜੱਗ ਕਰਾਉਣਾ ਹੋਵੇ, ਦਾਨ ਕਰਾਉਣਾ ਹੋਵੇ, ਉਹ ਤੇਰੇ ਕੋਲੇ ਭੇਜੂ। ਉਦੋਂ ਫਿਰ ਉਦੋਂ ਗਿਰਿਆ ਵਿਆ ਤੂੰ ਐ ਜੇ ਤੂੰ ਉਹਨੂੰ ਮੋੜੇਗਾ। ਉਹਨੂੰ ਮੋੜੀ ਨਾ। ਉਹ ਜਿੰਨਾ ਕੁ ਤੇਰੇ 'ਚ ਪਰੋਖੋਂ ਹੈ ਨਾ, ਉਹਨੂੰ ਦੇਈਂ, ਪਰ ਮਨ ਦੇ ਵਿੱਚ ਇਹ ਰੱਖੀਂ, ਲੈ ਭਰਾਵਾ ਮੈਂ ਤੈਨੂੰ ਦਾਨ ਦੇਤਾ, ਮੈਂ ਤੈਨੂੰ ਜਮਾਂ ਹੀ ਇਸ ਗੱਲ ਦਾ ਕੋਈ ਐ ਨਹੀਂ ਕਹਿੰਦਾ ਵੀ ਮੇਰੇ ਕਿਉਂ ਨਹੀਂ ਦਿੰਦਾ। ਜੇ ਤਾਂ ਇਹ ਸੋਚ ਲਿਆ ਵੀ ਇਹਨੂੰ 2 ਮਣ ਕਣਕ ਦਿਓ, ਇਹ ਤੋਂ ਆਪਾਂ ਦਿਹਾੜੀਆਂ ਲਵਾਵਾਂਗੇ, ਇਹ ਤੋਂ ਆਪਾਂ ਖੇਤ ਕੰਮ ਕਰਾਵਾਂਗੇ, ਇਹ ਸੋਚ ਕੇ ਨਾ ਦੇਈਂ, ਬੇਗਰਜ ਹੋ ਕੇ ਦੇ ਉਹਨੂੰ ਜੇ ਕੁਛ ਮੰਗਦਾ ਥੋੜਾ ਬਹੁਤਾ, ਵੀ ਮੈਨੂੰ ਤੇਰੇ ਸਾਈਂ ਕੋਈ ਮਤਲਬ ਨਹੀਂ ਹੈ, ਆਹ ਲੈ ਭਾਈ ਮੈਂ ਤੈਨੂੰ ਦਾਨ ਦਿੰਨਾ, ਤੂੰ ਲੜਕੀ ਦੇ ਵਿਆਹ ਤੇ ਲਾ ਦੇ। ਉਹ ਬਹੁਤ ਵੱਡਾ ਸਮੇਧ ਜੱਗ ਹੈ, ਉਹਦੇ ਤੇ ਵੀ ਆਪਣਾ ਕੀ ਖਰਚਾ ਹੋ ਗਿਆ। ਇਹ ਚੰਗੇ ਕਰਮ ਇਹ ਨੇ, ਇਹ ਸਮੇਧ ਜੱਗ ਨੇ ਜਿਹੜੇ ਵੱਡੇ ਵੱਡੇ ਰੁਪਈਏ ਲਾ ਕੇ ਕਰਦੇ ਆ, ਉਹਨਾਂ ਦਾ ਫਲ ਨਹੀਂ ਮਿਲਦਾ, ਇਹ ਛੋਟੇ ਦਾਨ ਕਰਨ ਦੇ ਨਾਲ ਹੀ। ਉਹਨੂੰ ਕਹਿੰਦੇ ਨੇ ਬਈ ਆਹ ਤਾਂ ਕੋਈ ਜਦੋਂ ਆਪਣੇ ਤੇ ਕੋਈ ਵਕਤ ਪੈਂਦਾ, ਆਪਣੀ ਬਚਤ ਹੋ ਜਾਂਦੀ ਹੈ। ਆਪਾਂ ਕੀ ਕਹਿੰਦੇ ਆ, ਹਾ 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 ਹਾ, ਅੱਜ ਤਾਂ ਬਈ ਕੋਈ ਧੂਈ 'ਚ ਡੱਕਾ ਸਿੱਟਿਆ ਬਈ ਮੂਹਰੇ ਆ ਗਿਆ, ਅੱਜ ਬੜੇ ਬਚੇ। ਉਹ ਡੱਕਾ ਕਿਹਨੂੰ ਕਹਿੰਦੇ ਨੇ? ਡੱਕਾ ਇਹੀ ਚੀਜ਼ਾਂ ਨੇ ਜਿਹੜੇ ਆਪਾਂ ਛੋਟੇ ਛੋਟੇ ਹੱਥ ਝਾੜਦੇ ਆਂ, ਦਾਨ ਕਰਦੇ ਆਂ, ਉਹ ਆਪਣੇ ਮਨ 'ਚ ਨਹੀਂ ਰਹਿੰਦਾ ਵੀ ਮੈਂ ਦਾਨ ਕਰਿਆ। ਜਿਹੜੇ ਵੱਡੇ ਦਾਨ ਕਰਨੇ ਨੇ ਨਾ, ਉਹ ਆਪਣੇ ਮਨ 'ਚ ਰਹਿੰਦਾ, ਉਹਦਾ ਫਲ ਨਹੀਂ ਮਿਲਦਾ। ਕੋਈ ਬੁੜਿਆਂ ਦੇ ਵਿੱਚ ਬੁੜਾ ਬੈਠਿਆ ਕਰੇ, ਉਹਦੇ ਸਮੇਧ ਜੱਗ ਕਰੇ ਵੇ ਤੇ ਉਹਦੇ ਸਮੇਤ ਜੱਗ ਕਰੇ ਵੇ ਤੇ ਦੋ, ਉਹ ਜਿੱਥੇ ਬੈਠਿਆ ਕਰੇ, ਉਹ ਭੈਣ ਦੀ ਦੋ ਪ੍ਰਾਹੁਣੇ ਆ ਜਾਣ, ਹਰੇਕ ਬੰਦਾ ਰੋਟੀ ਨਹੀਂ ਖਵਾ ਸਕਦਾ। ਉਹ ਮੈਂ ਸਮੇਧ ਜੱਗ ਕਰੇ ਨੇ। ਰਿਸ਼ਤੇਦਾਰੀ 'ਚ ਜਾਇਆ ਕਰੇ, ਕਿਹਾ ਕਰੇ ਮੈਂ ਸਮੇਧ ਜੱਗ ਕਰੇ ਨੇ, ਉਹ ਗਾਈਂ ਜਾਇਆ ਕਰੇ, ਉਹ ਗਾਈਂ ਜਾਇਆ ਕਰੇ। ਉਦੋਂ ਬਾਅਦ ਕਿਤੇ ਘਰੇ ਐਸਾ ਹੋਇਆ, ਕਿਤੇ ਕਾਲ ਪੈ ਗਿਆ, ਘਰੇ ਦਾਣਿਆਂ ਦੀ ਕਟੌਤੀ ਹੋ ਗਈ, ਉਹ ਮੁੰਡੇ ਲੜਨ ਲੱਗ ਗਏ। ਉਦੋਂ ਤੂੰ ਸਮੇਧ ਜੱਗ ਕਰੀ ਗਿਆ, ਲੋਕਾਂ ਨੂੰ ਖਵਾਈ ਗਿਆ, ਹੁਣ ਹੁੰਦੇ ਆਪਾਂ, ਹੁਣ ਆਪਾਂ ਖਾਂਦੇ। ਉਹ ਬੁੜਾ ਕਹਿੰਦਾ ਫਿਰ ਕੀ ਹੋ ਗਿਆ ਭਾਈ, ਆਪਣੇ ਸਮੇਧ ਜੱਗ ਕਰੇ ਵੀ ਨੇ, ਆਪਾਂ ਇੱਕ ਸਮੇਧ ਜੱਗ ਦਾ ਫਲ ਵੇਚ ਦਿੰਨੇ ਆ। ਉਹ ਗਾਹਾਂ ਅੱਗੇ ਸਮੇਧ ਜੱਗ ਦਾ ਫਲ, ਜਿਹੜੇ ਬਾਦਸ਼ਾਹ ਲੋਕ ਹੁੰਦੇ ਉਹ ਫਲ ਮੁੱਲ ਲੈ ਲੈਂਦੇ ਹੁੰਦੇ। ਉਹਨੇ ਇੱਕ ਫਲ ਵੇਚਣ ਦੀ ਸਲਾਹ ਕਰ ਲਈ ਵੀ ਸਮੇਧ ਜੱਗ ਦਾ ਫਲ ਆਪਾਂ ਵੇਚ ਦਿੰਨੇ ਆ, ਉਹਦੇ ਰੁਪਈਏ ਲੈ ਲੈਂਦੇ ਆ। ਉਹਨੇ ਜਦੋਂ ਵੇਚਣ ਦੀ ਸਲਾਹ ਕਰੀ ਤਾਂ ਹੌਲੀ ਹੌਲੀ ਖਬਰ ਉਹ ਬਾਦਸ਼ਾਹ ਕੋਲੇ ਚਲੀ ਗਈ। ਉਹ ਬਾਦਸ਼ਾਹ ਨੂੰ ਸਮੇਧ ਜੱਗ ਦੇ ਫਲ ਦੀ ਲੋੜ ਤੀ। ਉਹ ਘੋੜੇ ਤੇ ਆ ਗਿਆ, ਕਿਸੇ ਵਿਦਮਾਨ ਨੂੰ ਪੁੱਛ ਕੇ ਘੋੜੇ ਤੇ ਆ ਗਿਆ ਉਹਦੇ ਕੋਲੇ। ਉਹ ਕਹਿੰਦਾ ਵੀ ਤੂੰ ਸਮੇਧ ਜੱਗ ਦਾ, ਪੰਡਤ ਕਹਿੰਦਾ, ਫਲ ਲਿਆ, ਇਹ ਕੰਮ ਤੇਰਾ ਸੰਪੂਰਨ ਫੇਰ ਹੋਊਗਾ। ਉਹ ਜਦੋਂ ਆਇਆ ਉਹਦੇ ਕੋਲੇ ਜ਼ਿਮੀਂਦਾਰ ਦੇ, ਸਮੇਧ ਜੱਗ ਦਾ ਰੇਟ ਪੁੱਛਿਆ। ਉਹ ਕਹਿੰਦਾ ਮਹਾਰਾਜ ਜੀ, ਮੇਰੇ ਦੋ ਸਮੇਧ ਜੱਗ ਕਰੇ ਵੇ ਨੇ, ਇਹਨਾਂ ਚੋਂ ਦੱਸੋ ਕਿਹੜਾ ਲੈਣਾ ਹੈ? ਉਹ ਰਾਜੇ ਨੇ ਸੋਚਿਆ ਵੀ ਜਿਹੜੇ ਪੰਡਤ ਨੇ ਮੈਨੂੰ ਭੇਜਿਆ ਨਾ, ਆਪਾਂ ਉਸੇ ਪੰਡਤ ਨੂੰ ਪੁੱਛੀਏ ਵੀ ਇਹਨਾਂ ਚੋਂ ਕਿਹੜੇ ਦਾ ਫਲ ਲਈਏ, ਕਿਹੜਾ ਚੰਗਾ ਹੈ। ਇੱਕ ਫਲਾਨੇ ਸਨ ਕਰਿਆ, ਇੱਕ ਫਲਾਨੇ ਸਨ ਕਰਿਆ, ਦੋ ਸਮੇਧ ਜੱਗ ਕਰੇ ਵੇ ਨੇ। ਉਹ ਕਹਿੰਦਾ ਜੀ ਮੈਂ ਪੰਡਤ ਨੂੰ ਪੁੱਛ ਕੇ ਆ ਕੇ ਦੱਸੂ ਤੁਹਾਨੂੰ ਵੀ ਮੈਂ ਕਿਹੜੇ ਦਾ ਫਲ ਲੈਣਾ ਹੈ। ਕਹਿੰਦਾ ਜਾ ਪੁੱਛ ਆ। ਉਹ ਮੁੜ ਕੇ ਬ੍ਰਾਹਮਣ ਕੋਲੇ ਫੇਰ ਚਲਿਆ ਗਿਆ, ਵਿਦਮਾਨ ਕੋਲੇ, ਪੰਡਤ ਕੋਲੇ। ਉਹ ਜਦੋਂ ਪੰਡਤ ਨੇ ਦੇਖਿਆ, ਪੱਤਰਾ ਚੱਕਿਆ, ਚੱਕ ਕੇ ਉਹਨੇ ਸਾਰੀ ਨਿਗਾਹ ਮਾਰੀ। ਉਹ ਕਹਿੰਦਾ ਬਈ ਇਹ ਹੈ, ਕਹਿੰਦਾ ਉਹਦੇ ਜੱਗ ਦੋ ਨਹੀਂ ਕਰੇ ਵੇ, ਤਿੰਨ ਕਰੇ ਵੇ ਨੇ। ਉਹ ਕਹਿੰਦਾ ਜੀ ਉਹਦੇ ਤਾਂ ਦੋ, ਕਹਿੰਦਾ ਵੀ ਮੈਂ ਦੋ ਸਮੇਧ ਜੱਗ ਕਰੇ ਨੇ। ਕਹਿੰਦਾ ਨਹੀਂ ਵੀ ਭਾਈ ਬਾਦਸ਼ਾਹ ਸਾਹਿਬ, ਉਹਦੇ ਸਮੇਧ ਜੱਗ ਤਿੰਨ ਕਰੇ ਵੇ ਨੇ। ਉਹ ਕਹਿੰਦਾ ਫਿਰ ਮੈਨੂੰ ਤਾਂ ਹੁਣ ਪਤਾ ਨਹੀਂ, ਤੂੰ ਐਂ ਕਰ, ਮੇਰੇ ਘੋੜੇ ਤੇ ਬੈਠ, ਮੇਰੇ ਨਾਲ ਹੀ ਚੱਲ। ਉਹ ਪੰਡਤ ਜੀਆਂ ਨੂੰ ਬਾਦਸ਼ਾਹ ਘੋੜੇ ਤੇ ਬਿਠਾ ਕੇ ਉਹ ਜ਼ਿਮੀਂਦਾਰ ਕੋਲੇ ਲੈ ਆਇਆ। ਲਓ ਜੀ, ਕਹਿੰਦਾ ਇਹਦੇ ਕੋਲੇ ਜੱਗ ਕਰੇ ਵੇ ਨੇ, ਇਹ ਗੱਲ ਤੁਸੀਂ ਕਰੋ ਹੁਣ। ਉਹ ਪੰਡਤ ਬੋਲਦਾ, ਕਹਿੰਦਾ ਜ਼ਿਮੀਂਦਾਰ ਸਾਹਿਬ, ਭਾਈ ਸਾਹਿਬ, ਤੁਹਾਡੇ ਸਮੇਤ ਜੱਗ ਤਿੰਨ ਕਰੇ ਵੇ ਨੇ। ਕਹਿੰਦਾ ਅੱਛਾ। ਕਹਿੰਦਾ ਤਿੰਨ ਕਰੇ ਵੇ ਨੇ, ਇਹ ਕੋਈ ਛੋਟੀ ਚੀਜ਼ ਨਹੀਂ ਹੈ ਵੀ ਮੈਂ ਭੁੱਲ ਜੂੰ, ਸਮੇਧ ਜੱਗ ਬਹੁਤ ਵੱਡੀ ਚੀਜ਼ ਹੈ। ਕਹਿੰਦਾ ਮੈਂ ਤਿੰਨ ਨਹੀਂ ਕਰੇ, ਮੈਂ ਦੋ ਹੀ ਕਰੇ ਨੇ। ਕਹਿੰਦਾ ਜਿਹੜੇ ਤੈਂ ਦੋ ਕਰੇ ਨੇ, ਉਹਨਾਂ ਦਾ ਫਲ ਤੇਰੇ ਪੱਲੇ ਭੋਰਾ ਵੀ ਨਹੀਂ ਹੈ। ਇੱਕ ਜਿਹੜਾ ਤੇਰਾ ਤੀਸਰਾ ਕਰਿਆ ਹੋਇਆ ਜੱਗ, ਉਹ ਜਿਹੜਾ ਤੀਸਰਾ ਸਮੇਧ ਜੱਗ ਕਰਿਆ, ਉਹ ਤੈਨੂੰ ਪਤਾ ਵੀ ਨਹੀਂ, ਉਹਦਾ ਫਲ ਸਾਰਾ ਤੇਰੇ ਪੱਲੇ ਹੈ। ਕਹਿੰਦਾ ਉਹ ਕਿਹੜਾ ਕਰਿਆ ਮੈਂ ਤੀਸਰਾ?
ਕਹਿੰਦਾ ਉਹ ਵੀ ਦੱਸਾਂਗੇ। ਕਹਿੰਦਾ ਫਿਰ ਇਹਨਾਂ ਦਾ ਫਲ ਕਿੱਧਰ ਗਿਆ? ਕਹਿੰਦਾ ਭਾਈ ਜਿਹੜੇ ਤੈਂ ਸਮੇਧ ਜੱਗ ਕਰੇ ਨੇ, ਇਹਨਾਂ ਦਾ ਫਲ ਉਹ ਲੋਕਾਂ 'ਚ ਵੰਡਿਆ ਗਿਆ। ਕਹਿੰਦਾ ਲੋਕਾਂ 'ਚ ਕਿਵੇਂ? ਕਹਿੰਦਾ ਜਦੋਂ ਜਾ ਕੇ ਕਹਿੰਦਾ ਹੁੰਦਾ ਮੈਂ ਸਮੇਧ ਜੱਗ ਕਰੇ ਨੇ, ਉਹ ਬੰਦਿਆਂ 'ਚ ਬਹਿ ਕੇ ਕਹਿੰਦਾ ਹੁੰਦਾ ਮੈਂ ਸਮੇਧ ਜੱਗ ਕਰੇ ਨੇ, ਉਹ ਰਿਸ਼ਤੇਦਾਰੀ 'ਚ ਕਹਿੰਦਾ ਹੁੰਦਾ ਮੈਂ ਸਮੇਧ ਜੱਗ ਕਰੇ ਨੇ, ਉਹਦਾ ਫਲ ਖੰਡਿਆ ਗਿਆ, ਉਹ ਤੇਰੇ ਪੱਲੇ ਭੋਰਾ ਨਹੀਂ ਹੈ, ਤੈਂ ਲੋਕਾਂ 'ਚ ਗਾਤਾ। ਇੱਕ ਤੇਰਾ ਗੁਪਤ ਦਾਨ ਕਰਿਆ ਹੋਇਆ, ਉਹਦਾ ਤੈਨੂੰ ਵੀ ਨਹੀਂ ਪਤਾ, ਉਹ ਸਮੇਧ ਜੱਗ ਤੇਰਾ ਸੰਪੂਰਨ ਹੋ ਗਿਆ। ਕਹਿੰਦਾ ਉਹ ਕਿਹੜਾ? ਮੈਂ ਤਾਂ ਕਰਿਆ ਨਹੀਂ। ਕਹਿੰਦਾ ਕਰਿਆ, ਮੈਂ ਦੱਸੂਗਾ। ਕਹਿੰਦਾ ਕਿਹੜਾ ਕਰਿਆ? ਉਹ ਕਹਿੰਦਾ ਜਦੋਂ ਤੂੰ ਰੋਟੀ ਲੈ ਕੇ ਜਾਂਦਾ ਹੁੰਦਾ ਖੇਤ ਮੁੰਡਿਆਂ ਦੀ। ਕਹਿੰਦਾ ਹਾਂ ਜੀ। ਕਹਿੰਦਾ ਤੇਰੇ ਸੌਰਾਂ 'ਚ ਇੱਕ ਕੁੱਤੀ ਸੂਈ ਵੀ ਤੀ। ਕਹਿੰਦਾ ਹਾਂ ਜੀ। ਕਹਿੰਦਾ ਉੱਥੇ ਤੂੰ ਲੱਸੀ ਪਾ ਕੇ ਆਉਂਦਾ ਹੁੰਦਾ, ਰੋਟੀ ਪਾ ਕੇ ਆਉਂਦਾ ਰੋਜ਼। ਕਹਿੰਦਾ ਉਹ ਮੱਕੀ ਦੇ ਸੌਰ ਨਹੀਂ ਹਿਲਿਆਏ ਜਿੰਨਾ ਚਿਰ ਕਤੂਰੇ ਨਹੀਂ ਗਏ ਬਾਹਰ ਮਾਂ ਮਗਰ। ਕਹਿੰਦਾ ਹਾਂ ਜੀ। ਕਹਿੰਦਾ ਉਹ ਫਿਰ ਤੇਰਾ ਦਾਨ, ਉਹ ਦਾਨ ਤੇਰਾ ਸਮੇਧ ਜੱਗ ਹੋ ਗਿਆ, ਜਿਹੜਾ ਤੂੰ ਰੋਹੀ ਦੇ ਵਿੱਚ ਸੂਈ ਹੋਈ ਕੁੱਤੀ ਨੂੰ ਰੋਟੀਆਂ ਪਾਉਂਦਾ ਤੀ, ਲੱਸੀ ਪਾਉਂਦਾ ਤੀ, ਉਹ ਤੇਰਾ ਸਮੇਧ ਜੱਗ ਸੰਪੂਰਨ ਹੋ ਗਿਆ। ਉਹ ਤੈਂ ਕਿਸੇ ਕੋਲੇ ਗਾਇਆ ਨਹੀਂ, ਉਹ ਗੁਪਤ ਦਾਨ ਵੱਧ ਲੱਗਦਾ ਹੁੰਦਾ। ਕਹਿੰਦਾ ਭਾਈ ਉਹ ਦਾਨ ਤੇਰਾ ਸੰਪੂਰਨ ਹੋ ਗਿਆ, ਉਹ ਤੇਰੇ ਪੱਲੇ ਹੈ, ਵੇਚਣਾ ਵੇਚ, ਰੱਖਣਾ ਰੱਖ। ਉਹ ਹੱਥ ਬੰਨ੍ਹ ਕੇ ਕਹਿੰਦਾ ਮਹਾਰਾਜ ਜੀ ਫਿਰ ਜੇ ਇੱਕੋ ਹੀ ਫਲ ਮੇਰੇ ਕੋਲੇ ਹੈ ਨਾ, ਮੈਂ ਗਾਹਾਂ ਨੂੰ ਇਸ ਤਰ੍ਹਾਂ ਦੇ ਕਹਿੰਦਾ ਮੈਂ ਸਮੇਧ ਜੱਗ ਹੋਰ ਕਰਦਾ ਰਹੂੰਗਾ, ਪਰ ਮੈਂ ਵੇਚਦਾ ਨਹੀਂ ਹਾਂ। ਵੀ ਭਰਾਵੋ ਗੱਲ ਇਹ ਹੈ ਬਈ ਇਹ ਜਿਹੜੇ ਛੋਟੇ ਛੋਟੇ ਦਾਨ ਹੁੰਦੇ ਨੇ, ਬੰਦੇ ਨੂੰ ਪਾਰ ਇਹੀ ਲਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਇੱਕ ਗੱਲ ਪੰਡਤ ਜੀ ਹੋਰ ਹੈ ਮਹਾਰਾਜ, ਮੈਂ ਆਂ ਬ੍ਰਾਹਮਣ ਲੋਕ, ਮੈਂ ਵੀ ਖੇਤੀ ਪੱਤੀ ਦੇ ਕਰਨ ਵਾਲਾ। ਮੈਂ ਤੁਹਾਨੂੰ ਇੱਕ ਗੱਲ ਇਹ ਕਹਿਣਾ ਬਈ ਦੋ ਕੁ ਮੇਰੇ ਕੋਲ ਇੱਕ ਨੁਕਤੇ ਨੇ, ਉਹ ਕਿਸੇ ਦੇ ਕੰਮ ਆ ਜਾਣ। ਮੈਂ ਕੋਈ ਵੈਦ ਨਹੀਂ ਹਾਂ, ਮੈਂ ਵੀ ਇਸੇ ਨਗਰ 'ਚ ਰਹਿਣ ਵਾਲਾ ਹੀ ਪੰਡਤ ਹਾਂ, ਇੱਕ ਖੇਤੀ ਪੱਤੀ ਦੇ ਕਰਨ ਵਾਲਾ। ਵੀ ਉਹ ਜਿਹੜੇ ਨੁਕਤੇ ਨੇ ਨਾ, ਉਹ ਕਿਸੇ ਦੁਖੀਆ ਜੀਵ ਦੇ ਕੰਮ ਆ ਜਾਂਦੇ ਨੇ। ਪਹਿਲੀ ਗੱਲ ਤਾਂ ਭਰਾਵੋ ਇਹ ਹੈ ਬਈ ਜੇ ਕਿਸੇ ਦੇ ਸਰੀਰ ਤੇ ਖਾਜ ਹੁੰਦੀ ਹੈ ਨਾ, ਸੁੱਕੀ ਖਾਜ ਹੁੰਦੀ ਹੈ, ਜਿਹੜਾ ਆਪਣਾ ਕੁਮਾਰ ਹੈ ਦੇਸੀ, ਉਹਦੀ ਭਾਈ ਪੱਤੇ ਨੂੰ ਵਿਚਾਲਿਓਂ ਪਾੜ ਕੇ ਨਾ, ਉਹ ਪੈਣ ਲੱਗੇ ਉਹ ਸਰੀਰ ਦੇ ਉੱਤੇ ਉਹ ਗੁੱਦ ਘਸਾ ਲਓ ਉਹਨੂੰ, ਉਦੋਂ ਬਾਅਦ ਪਰ ਉੱਤੇ ਹੀ ਰਹਿਣ ਦੇਣਾ, ਧੋਣਾ ਨਹੀਂ ਹੈ, ਧੋਣਾ ਤੜਕਿਓਂ। ਉਹਦਾ ਜਿਹੜਾ ਅਸਰ ਹੈ ਰੋਮਾਂ ਰਾਹੀਂ ਉਹ ਕੁਮਾਰ ਦਾ ਅਸਰ ਕਰੂਗਾ, ਉਹ ਜਿਹੜੀ ਖਾਜ ਹੁੰਦੀ ਹੈ ਉਹਦੇ ਨਾਲ ਖਾਜ ਹਟੂਗੀ। ਅੱਛਾ, ਦੂਸਰਾ ਨੁਕਤਾ ਭਾਈ, ਜਿਹੜੇ ਕਿਸੇ ਜ਼ਿਮੀਂਦਾਰ ਦੇ, ਕਿਸੇ ਭੈਣ ਭਾਈ ਦੇ, ਕਿਸੇ ਦੇ ਵੀ ਗੋਡੇ ਦੁਖਦੇ ਨੇ, ਗੋਡੇ ਦੁਖਦੇ ਨੇ ਵੱਡੀ ਉਮਰ 'ਚ, ਚਲੋ ਠੀਕ ਹੈ, ਦੁੱਖ ਜਮਾਂ ਟੁੱਟ ਤਾਂ ਨਹੀਂ ਸਕਦਾ, ਪਰ ਉਹ ਤੁਰਦਾ ਰਹੂਗਾ। ਉਹ ਨੁਕਤਾ ਕੀ ਹੈ? ਇੱਕ ਪਊਆ ਸਰ੍ਹੋਂ ਦੇ ਤੇਲ ਦਾ, ਉਹਦੇ ਵਿੱਚ ਥੋੜ੍ਹੀ ਜਿਹੀ ਅੱਧੀ ਕੁ ਮੁੱਠੀ ਜਮੈਣ ਦੀ ਪਾ ਲਓ, ਉਹਦੇ ਵਿੱਚ ਇੱਕ ਗੱਠਾ ਲਸਣ ਦਾ ਭੋਰ ਕੇ, ਗੰਢੀਆਂ ਛਿੱਲ ਕੇ ਇੱਕ ਗੱਠਾ ਲਸਣ ਦਾ ਪਾ ਲਓ।
ਉਹਦੇ ਵਿੱਚ ਪੰਜ ਸੱਤ ਪਾ ਲਓ ਲੌਂਗ। ਉਹ ਸਾਰੀਆਂ ਚੀਜ਼ਾਂ ਤੇਲ 'ਚ ਪਾ ਕੇ ਉਹਨਾਂ ਨੂੰ ਅੱਗ ਤੇ ਧਰ ਕੇ ਉਹ ਤੇਲ ਦੇ ਵਿੱਚ ਪਾ ਕੇ ਉਹਨੂੰ ਜਮਾਂ ਵਿੱਚ ਫੂਕ ਲਓ, ਰਿੰਨ ਲਓ, ਕਾੜ੍ਹ ਲਓ।
ਕਾੜ੍ਹ ਲਓ ਉਹਨੂੰ ਤੇਲ।
ਜਦੋਂ ਐਨ ਜਮਾਂ ਕਾਲੇ ਹੋ ਗਏ ਨਾ ਪੁਣ ਕੇ, ਉਹ ਤਾਂ ਕੱਢ ਦਿਓ, ਉਹ ਤੇਲ ਕਿਸੇ ਭਾਂਡੇ 'ਚ ਪਾ ਲਓ। ਉਹ ਪੈਣ ਲੱਗਿਆ ਨਾ, ਇਹ ਗੋਡਿਆਂ ਤੇ ਮਾਲਸ਼ ਕਰ ਉਹਦੀ। ਜਮੈਣ, ਲਸਣ ਦੀਆਂ ਗੰਢੀ ਤੇ ਪੰਜ ਚਾਰ ਲੌਂਗ, ਉਹ ਇੱਕ ਪਊਏ ਦੇ ਤੇਲ ਦੇ ਵਿੱਚ ਉਹ ਪਾ ਕੇ ਉਹਦੀ ਮਾਲਸ਼ ਕਰੋ।
ਲੌਂਗ
ਉਹਦੇ ਨਾਲ ਬਹੁਤ ਵੱਡਾ ਫਾਇਦਾ ਹੈ, ਕੋਈ ਉਹਦੇ ਤੇ ਪੈਸੇ ਨਹੀਂ ਲੱਗਦੇ। ਦੂਜੀ ਗੱਲ ਭਾਈ, ਕੋਈ ਬਹੁਤ ਮੈਂ ਦੇਖਦਾ ਰਹਿਣਾ, ਕਹਿਣਗੇ ਮੇਰਾ ਖੂਨ ਗਾੜ੍ਹਾ ਹੁੰਦਾ ਹੈ। ਉਹ ਜਿਹੜੇ ਬੰਦੇ ਦਾ ਭਾਈ ਖੂਨ ਗਾੜ੍ਹਾ ਹੁੰਦਾ, ਇਹ ਦੇਸੀ ਦਵਾਈ ਹੈ। ਤੜਕਿਓਂ ਦੋ ਗੱਠੀਆਂ ਲਸਣ ਦੀਆਂ ਛਿੱਲ ਕੇ ਨਾ ਉਹ ਕੱਚੀਆਂ ਹੀ ਪਾਣੀ ਦੀ ਘੁੱਟ ਨਾਲ ਲੰਘਾ ਲੇ, ਪਰ ਉਹਦੀ ਵਰਤੋਂ ਕਰਨੀ ਆ ਥੋੜ੍ਹੀ ਜਿਹੀ ਠੰਡ 'ਚ ਹੀ, ਜੇਠ ਹਾੜ ਦੇ ਮਹੀਨੇ ਵਰਤੋਂ ਨਹੀਂ ਕਰਨੀ, ਉਹ ਗਰਮੈਸ਼ ਕਰੂ। ਸਿਆਲ ਦੇ ਵਿੱਚ ਉਹ ਬਹੁਤ ਕੰਮ ਕਰਦਾ ਹੈ। ਉਹ ਲਸਣ ਦੀਆਂ ਗੰਢੀਆਂ ਤੜਕਿਓਂ ਉੱਠ ਕੇ ਚਾਹ ਪੀਣ ਤੋਂ ਪਹਿਲਾਂ ਨਿਰਣੇ ਕਾਲਜੇ ਨਾਲ ਲਸਣ ਛਿੱਲ ਕੇ ਦੋ ਗੰਢੀਆਂ ਚੱਬ ਕੇ ਪਾਣੀ ਨਾਲ ਲੰਘਾ ਲੈ। ਉਹ ਖੂਨ, ਜਿਹਦਾ ਖੂਨ ਗਾੜ੍ਹਾ ਹੁੰਦਾ, ਉਹਨੂੰ ਬਹੁਤ ਕੰਮ ਦੀ ਚੀਜ਼ ਹੈ। ਦੂਸਰੀ ਗੱਲ ਭਾਈ, ਤੀਸਰੀ ਗੱਲ ਇਹ ਹੈ, ਪਹਿਲੀ ਗੱਲ ਤਾਂ ਮਾਲਕ ਇਹੋ ਜਿਹਾ ਕੰਮ ਅਕਾਲ ਪੁਰਖ ਕਿਸੇ ਤੇ ਕਰੇ ਨਾ। ਅਗਰ ਜੇ ਹੋ ਵੀ ਜਾਵੇ ਫਿਰ ਘਬਰਾਓ ਨਾ। ਉਹ ਕੀ, ਜੇ ਬਾਹਰ ਕੰਮ ਕਰਦੇ ਦੇ ਰਾਤ ਬਰਾਤੇ ਕਿਸੇ ਬੰਦੇ ਦੇ ਸੱਪ ਦੀ ਚੋਟ ਹੋ ਜੇ, ਸੱਪ ਲੜ ਜੇ, ਉਹ ਭਰਾਵੋ ਸੱਪ ਲੜਨ ਤੇ ਨਾ ਘਬਰਾਉਣਾ ਨਹੀਂ ਹੈ, ਉਹ ਡਰਨਾ ਨਹੀਂ ਹੈ। ਉੱਥੇ ਉਹਦਾ ਇਲਾਜ ਤੁਹਾਨੂੰ ਮੈਂ ਤੁਰਤ ਇਲਾਜ ਕੀ ਹੈ ਉਹਦਾ, ਬਾਅਦ 'ਚ ਉਹਦਾ ਇਲਾਜ ਜਿਹੜਾ ਕਰਨਾ ਉਹ ਵੀ ਕਰੋ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਕਰਨਾ, ਪਰ ਮੌਕੇ ਦਾ ਇਲਾਜ ਕੀ ਹੈ, ਉਹਦੇ ਲਵੇ ਕੋਈ ਬੰਦਾ ਹੋਰ ਹੈ ਜਾਂ ਉਹ ਆਪਦਾ ਮਨ ਕਰੜਾ ਕਰਕੇ ਉਹ ਜਿੱਥੇ ਵੀ ਸੱਪ ਚੋਟ ਕਰ ਗਿਆ, ਸੱਪ ਲੜਿਆ, ਉਹ ਦਮ ਦੇਣੇ ਉੱਥੇ ਨਾ ਕਰਦ ਮਿਲ ਜੇ, ਬਲੇਟ ਮਿਲ ਜੇ, ਦਾਤੀ ਮਿਲ ਜੇ, ਤਿੱਖੀ ਚੀਜ਼ ਕੋਈ ਵੀ ਮਿਲ ਜੇ, ਉਹ ਜਿੱਥੇ ਸੱਪ ਚੋਟ ਕਰ ਜੇ ਨਾ ਉੱਥੇ ਦਮ ਦੇਣੇ ਇੱਕ ਮਾੜਾ ਜਿਹਾ ਚੰਡ ਕਰ ਦੇ। ਚੰਡ ਕਿਵੇਂ? ਜਿਵੇਂ ਆਪਣੇ ਕੱਖ ਵੱਢਦੇ ਤੇ ਦਾਤੀ ਲੱਗਦੀ ਹੈ, ਥੋੜ੍ਹਾ ਜਿਹਾ ਚੰਡ ਕਰ ਦੇ ਉੱਥੇ, ਉਹ ਮਤਲਬ ਉਹਦੇ ਉੱਥੋਂ ਫਿਰ ਮੈਲਾ ਵਾਪਸ ਮੁੜਨ ਲੱਗ ਜੂਗਾ।
ਮਾਰ ਲੇ।
ਉਹ ਜਿਹੜੀ ਜ਼ਹਿਰ ਹੈ ਨਾ, ਜਦੋਂ ਸੱਪ ਲੜਦਾ ਉੱਥੇ ਵੱਡਾ ਚੰਡ ਨਹੀਂ ਹੁੰਦਾ, ਉਹ ਬਿਲਕੁਲ ਉਹਦੇ ਦੰਦ ਬਰੀਕ ਹੁੰਦੇ ਨੇ, ਉੱਥੋਂ ਮੈਲਾ ਨਹੀਂ ਨਿਕਲਦਾ ਬਾਹਲਾ। ਮੈਲਾ ਫੇਰ ਨਿਕਲਣ ਲੱਗੂ ਜਦੋਂ ਉੱਥੇ ਮਾੜਾ ਜਿਹਾ ਆਪਾਂ ਚੰਡ ਕਰਤਾ। ਉਹ ਚੰਡ ਕਰਨ ਦੇ ਨਾਲ ਉਹ ਜਿਹੜੀ ਜ਼ਹਿਰ ਹੈ ਨਾ, ਉਹ ਫਿਰ ਗਾਹਾਂ ਨਹੀਂ ਤੁਰਦੀ, ਉਹ ਮੈਲੇ ਦੇ ਨਾਲ ਉਹ ਥੱਲੇ ਨਿਕਲੂ, ਉਹ ਨੁਕਸਾਨ ਨਹੀਂ ਕਰਦਾ। ਮੌਕੇ ਤੇ ਭਾਈ ਉੱਥੇ ਚੰਡ ਕਰੋ, ਦਾਤੀ ਨਾਲ ਮਾੜੀ ਜਿਹੀ ਝਰੀਟ ਮਾਰ ਲਓ, ਬਲੇਟ ਨਾਲ, ਕਾਰਦ ਨਾਲ, ਕਾਚੂ ਨਾਲ, ਉਹ ਇਹੀਆਂ ਜਿਹੀਆਂ ਚੀਜ਼ਾਂ ਦੇ ਨਾਲ ਉੱਥੇ ਨਾ ਮਾੜਾ ਜਿਹਾ ਚੰਡ ਕਰ ਲਓ ਥੋੜ੍ਹਾ ਜਿਹਾ, ਉਹ ਮੈਲਾ ਡਿੱਗੂਗਾ, ਉਹ ਮੈਲਾ ਨਿਕਲਣ ਲੱਗ ਜੂ, ਉਹ ਜਿਹੜੀ ਜ਼ਹਿਰ ਹੈ ਨਾ ਉਹ ਵਾਪਸ ਹੋ ਜੂ। ਉਦੋਂ ਬਾਅਦ ਦੁਪੱਟੇ ਨਾਲ ਉਹਦਾ ਅੰਗ ਬੰਨ੍ਹ ਦਿਓ। ਇਹ ਜਦੋਂ ਹਰਕਤ ਹੁੰਦੀ ਹੈ, ਜਾਂ ਤਾਂ ਹੁੰਦੀ ਹੈ ਬਾਂਹ ਤੇ ਜਾਂ ਪੈਰਾਂ ਤੇ, ਲੱਤ ਤੇ। ਸੱਪ ਦੀ ਹਰਕਤ ਇੱਥੇ ਹੀ ਹੁੰਦੀ ਹੈ, ਕਿਉਂ ਥੱਲੇ ਫਿਰਦੇ ਦਾ ਜਾਂ ਪੈਰ ਟਿਕੂਗਾ ਜਾਂ ਆਪਾਂ ਹੱਥ ਪਾਵਾਂਗੇ ਉਹਦੀ। ਉੱਥੇ ਬਸ ਮਾੜਾ ਜਿਹਾ ਚੰਡ ਕਰਨ ਦੇ ਨਾਲ ਉੱਥੋਂ ਮੈਲਾ ਨਿਕਲਣ ਲਾ ਦਿਓ। ਅਗਰ ਕੋਈ ਬੰਦਾ ਦਿਲ ਦਾ ਕਮਜ਼ੋਰ ਹੈ, ਡਰਦਾ ਹੈ, ਉਹ ਹੌਲ ਗਿਆ, ਤਾਂ ਹੋਰ ਬੰਦਾ ਉਹਨੂੰ ਭੁਲੇਖਾ ਦੇ ਕੇ, ਲਿਆ ਮੈਂ ਲੋਟ ਕਰਦਾ, ਮੈਂ ਲੋਟ ਕਰਦਾ ਕਰਕੇ ਉਹਦਾ ਮੂੰਹ ਪਰੇ ਕਰਾ ਕੇ ਉੱਥੇ ਦਮ ਦੇਣੇ ਚੰਡ ਕਰ ਦਿਓ, ਉੱਥੇ ਮੈਲਾ ਨਿਕਲਣ ਲੱਗ ਜੂਗਾ, ਉਹਦਾ ਠੀਕ ਹੋ ਜਾਣਾ ਥੋੜ੍ਹੇ ਚਿਰ 'ਚ। ਉਹ ਜਿਹੜੀ ਜ਼ਿਆਦਾ ਜ਼ਹਿਰ ਹੈ ਨਾ, ਉਹ ਪਿਛਾਂਹ ਮੁੜਨ ਲੱਗ ਜੂ, ਉਹਦੇ ਸਰੀਰ ਨੂੰ ਗਾਹਾਂ ਨਹੀਂ ਜਾਊ। ਇਹ ਪਹਿਲਾ ਇਲਾਜ ਭਾਈ ਇਹ ਹੈ। ਇਹ ਭਰਾਵੋ ਮੈਂ ਤਾਂ ਗੱਲ ਕਰੀ ਹੈ ਵੀ ਕਿਸੇ ਬੰਦੇ ਦੇ ਕੰਮ ਆ ਜਾਂਦੀ ਹੈ। ਸੱਪ ਲੜਨ ਦੇ ਨਾਲ, ਜ਼ਹਿਰ ਨਾਲ ਮੌਤ ਘੱਟ ਹੁੰਦੀ ਹੈ, ਉਹ ਦਹਿਲ ਦੇ ਨਾਲ ਮੌਤਾਂ ਜ਼ਿਆਦੇ ਹੁੰਦੀਆਂ ਨੇ। ਉਹ ਹੌਲ ਜਾਂਦਾ ਹੈ, ਉਹਦਾ ਫਿਰ ਇਹ ਕੰਮ ਹੁੰਦਾ ਹੈ। ਹੁਣ ਭਾਈ ਮੈਂ ਇਹੀ ਗੱਲ ਕਹਿਣਾ, ਕਿਸੇ ਦੇ ਕੰਮ ਆ ਜਾਂਦੀ ਹੈ। ਜੈ ਹੋ।